ਅੱਜ ਐਤਵਾਰ ਰਾਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਮੁੰਡਿਆਂ ਨੂੰ ਅਮਰੀਕਾ ਨੇ ਕੱਢ ਕੇ ਵਾਪਸ ਭੇਜਿਆ, ਉਹਨਾਂ ਬਾਰੇ ਆਪਦੇ ਵੱਲੋਂ ਵੱਡਾ ਐਲਾਨ ਕੀਤਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਐਲਾਨ ਤੇ ਹੈਰਾਨ ਵੀ ਹੋ ਰਹੇ ਨੇ ਤੇ ਉਹਦੀ ਖਿੱਲੀ ਵੀ ਉਡਾਈ ਜਾ ਰਹੀ ਆ, ਮਖੌਲ ਵੀ ਉਡਾਇਆ ਜਾ ਰਿਹਾ ਹੈ। ਗੱਲ ਪੂਰੀ ਕੀ ਹੈ, ਐਲਾਨ ਕੀ ਹੋਇਆ ਹੈ ਤੇ ਮਖੌਲ ਕੀ ਉੱਡ ਰਿਹਾ ਹੈ, ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਖਬਰ ਹੈ ਕਿ ਕੇਂਦਰੀ ਮੰਤਰੀ ਨੇ ਪੰਜਾਬ ਦੇ ਜਿਹੜੇ ਇਮੀਗ੍ਰੇਸ਼ਨ ਏਜੰਟ ਨੇ ਉਹਨਾਂ ਨੂੰ ਫੜਨ ਦੀ ਗੱਲ ਆਖੀ ਹੈ ਔਰ ਉਸਨੇ ਕਿਹਾ ਕੇਂਦਰੀ ਮੰਤਰੀ ਨੇ ਕਿ ਹੁਣ ਭਗਵੰਤ ਮਾਨ ਸਰਕਾਰ ਨੇ ਉਹਨਾਂ ਤੇ ਕਾਰਵਾਈ ਕੀਤੀ ਨਹੀਂ ਹੁਣ ਤੱਕ, ਤੇ ਅਸੀਂ ਕੇਂਦਰ ਦੀਆਂ ਏਜੰਸੀਆਂ ਵੱਲੋਂ ਹੁਣ ਪੰਜਾਬ ਦੇ ਇਮੀਗ੍ਰੇਸ਼ਨ ਏਜੰਟ ਫੜਾਂਗੇ। ਕਿਵੇਂ, ਕੀ, ਕਿਸ ਨੇ ਆਖਿਆ, ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਅਮਰੀਕਾ ਚੋਂ ਜਿਹੜੇ ਮੁੰਡੇ ਕੁੜੀਆਂ ਕੱਢੇ ਨੇ, ਏਅਰਪੋਰਟ ਤੇ ਉਤਰਦਿਆਂ ਹੀ ਅੰਮ੍ਰਿਤਸਰ ਤੋਂ ਕੁਝ ਮੁੰਡਿਆਂ ਨੂੰ ਪੰਜਾਬ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਰੌਲਾ ਵੱਡਾ ਪੈ ਗਿਆ। ਇਹ ਵੀ ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਚੌਥੀ ਵੱਡੀ ਖਬਰ ਹੈ, ਪੰਜਾਬ ਦੀ ਕਾਂਗਰਸ ਦੇ ਵਿੱਚ ਭੜਥੂ ਪੈ ਗਿਆ। ਪੰਜਾਬ ਦੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਬਗਾਵਤ ਵੱਡੀ ਹੋ ਰਹੀ ਆ, ਵੱਡੇ ਲੀਡਰਾਂ ਨੇ ਕੀਤੀ ਹੈ। ਹੁਣ ਸ਼ੁਰੂ ਕਰੀਏ। ਭਗਵੰਤ ਮਾਨ ਨੇ ਜਦੋਂ ਏਅਰਪੋਰਟ ਤੇ ਮੁੰਡੇ ਕੁੜੀਆਂ ਉਤਰੇ ਨੇ ਜਿਹੜੇ ਅਮਰੀਕਾ ਨੇ ਕੱਢੇ ਨੇ, ਤਾਂ ਭਗਵੰਤ ਮਾਨ ਸਾਹਿਬ ਉੱਥੇ ਗਏ। ਮਾਨ ਸਾਹਿਬ ਨੇ ਵੱਡੇ ਐਲਾਨ ਕੀਤੇ। ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਮਾਨ ਸਾਹਿਬ, ਇਹਨਾਂ ਨੂੰ ਤੁਸੀਂ ਇੱਥੇ ਲੈਣ ਆਏ ਹੋ, ਰਿਸੀਵ ਕਰਨ ਆਏ ਹੋ, ਤੇ ਇਹਨਾਂ ਲਈ ਕਰੋਗੇ ਕੀ? ਤਾਂ ਭਗਵੰਤ ਮਾਨ ਨੇ ਕੀ ਕਿਹਾ, ਸੁਣ ਕੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ, ਕਮੈਂਟ ਲਿਖਿਓ ਤੁਹਾਨੂੰ ਕੀ ਲੱਗਦਾ। ਭਗਵੰਤ ਮਾਨ ਕਹਿੰਦੇ ਕਿ ਦੇਖੋ, ਮੈਂ ਇਹਨਾਂ ਬਾਰੇ ਬਹੁਤ ਕੁਝ ਕਰਾਂਗਾ। ਮੈਨੂੰ ਲੱਗਾ ਕਿ ਭਗਵੰਤ ਮਾਨ ਸਾਹਿਬ ਹੁਣ ਵਾਕਿਆ ਹੀ ਵੱਡੇ ਐਲਾਨ ਪੰਜਾਬ ਦੀ ਜਵਾਨੀ ਲਈ ਤੇ ਜਿਹੜੇ ਕੱਢ ਕੇ ਭੇਜੇ ਨੇ ਉਹਨਾਂ ਲਈ ਕਰਨਗੇ। ਮਾਨ ਸਾਹਿਬ ਨੇ ਆਪਦੇ ਵੱਲੋਂ ਵੱਡੇ ਹੀ ਕੀਤੇ। ਉਹ ਕਹਿੰਦੇ ਵੇਖੋ, ਪਹਿਲਾਂ ਤਾਂ ਇਹਨਾਂ ਦੇ ਖਾਣੇ ਦਾ ਇੰਤਜ਼ਾਮ ਕੀਤਾ ਅਸੀਂ, ਇੱਥੇ ਰਾਤ ਦਾ ਇਹਨਾਂ ਨੂੰ ਖਵਾਵਾਂਗੇ ਰੋਟੀ। ਫਿਰ ਇਹਨਾਂ ਦੇ ਠਹਿਰਨ ਦਾ ਇੰਤਜ਼ਾਮ ਕੀਤਾ, ਜਿਹੜੇ ਜਾ ਨਹੀਂ ਸਕਦੇ ਘਰਾਂ ਨੂੰ ਉਹਨਾਂ ਨੂੰ ਇੱਥੇ ਅਸੀਂ ਠਹਿਰਾਵਾਂਗੇ। ਤੇ ਅੱਗੇ ਉਹ ਬੋਲ ਹੀ ਰਹੇ ਸੀ, ਫਿਰ ਕਹਿੰਦੇ ਵੀ ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ ਏਜੰਟਾਂ ਨੇ, ਉਹਨਾਂ ਦਾ ਪਤਾ ਕਰਾਂਗੇ। ਤਾਂ ਵਿੱਚੋਂ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ, ਕਹਿੰਦਾ ਮਾਨ ਸਾਹਿਬ ਤੁਸੀਂ ਨੌਕਰੀਆਂ ਦਓਗੇ ਜਿਹੜੇ ਮੁੰਡੇ ਕੁੜੀਆਂ ਇੱਥੋਂ ਬੇਰੁਜ਼ਗਾਰੀ ਕਰਕੇ ਉਧਰ ਜਾ ਰਹੇ ਸੀ, ਕਿ ਉਹਨਾਂ ਨੂੰ ਤੁਸੀਂ ਰੁਜ਼ਗਾਰ ਨੌਕਰੀਆਂ ਦਓਗੇ? ਇਹਦੇ ਤੇ ਫਿਰ ਭਗਵੰਤ ਮਾਨ ਸਾਹਿਬ ਨੇ ਜੋ ਜਵਾਬ ਦਿੱਤਾ ਹੈ ਉਹਦੇ ਉੱਪਰ ਹੈਰਾਨੀ ਵੀ ਹੈ ਤੇ ਲੋਕ ਮਖੌਲ ਵੀ ਉਡਾ ਰਹੇ ਨੇ ਸੋਸ਼ਲ ਮੀਡੀਆ ਤੇ। ਮਾਨ ਸਾਹਿਬ ਨੇ ਇਹ ਨਹੀਂ ਕਿਹਾ ਵੀ ਹਾਂ ਮੈਂ ਰੁਜ਼ਗਾਰ ਦਊਂਗਾ, ਮੈਂ ਨੌਕਰੀਆਂ ਦਊਂਗਾ, ਤੇ ਜਿਵੇਂ ਪਹਿਲਾਂ ਕਹਿੰਦੇ ਸੀ ਮੁੱਖ ਮੰਤਰੀ ਬਣਨ ਤੋਂ ਬਈ ਇੱਥੋਂ ਬਾਹਰ ਜਾਇਆ ਨਹੀਂ ਕਰਨਗੇ, ਗਏ ਹੋਏ ਵਾਪਸ ਆਉਣਗੇ ਤੇ ਗੋਰੇ ਗੋਰੀਆਂ ਵੀ ਆ ਕੇ ਕੰਮ ਕਰਿਆ ਕਰਨਗੇ, ਇਹ ਗੱਲ ਨਹੀਂ ਆਖੀ। ਕਹਿੰਦੇ ਦੇਖੋ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਲੰਗਰ ਪਾਣੀ ਛਕਾਉਣੇ ਆ, ਫੇਰ ਜਿਹੜਾ ਏਜੰਟਾਂ ਨੇ ਇਹਨਾਂ ਨੂੰ ਭੇਜਿਆ ਉਹਨਾਂ ਨੂੰ ਲੱਭ ਕੇ ਕਾਰਵਾਈ ਕਰਾਂਗੇ, ਤੇ ਫੇਰ ਜਿਹੜੇ ਯੋਗ ਹੋਏ ਜਿਹੜੇ ਕੋਈ ਨੌਕਰੀਆਂ ਲੱਗ ਸਕਦੇ ਹੋਏ ਉਹਨਾਂ ਨੂੰ ਨੌਕਰੀਆਂ ਲਾਉਣ ਬਾਰੇ ਵੀ ਸੋਚ ਲਾਂਗੇ, ਨਹੀਂ ਤਾਂ ਫਿਰ ਉਹ ਆਪਦੇ ਜਿਹੜੇ ਜਿਹੜੇ ਵੀ ਕੰਮ ਕਰਨਾ ਚਾਹੁੰਦੇ ਨੇ, ਰੈਸਟੋਰੈਂਟ ਖੋਲ੍ਹਣਾ ਚਾਹੁੰਦੇ ਆ ਜਾਂ ਹੋਰ ਖੋਲ੍ਹਣਾ ਚਾਹੁੰਦੇ ਆ, ਉਹਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਦਿਆਂਗੇ। ਵਾਹ ਮਾਨ ਸਾਹਿਬ ਵਾਹ! ਸਾਨੂੰ ਤਾਂ ਇੰਜ ਸੀ ਕਿ ਹੁਣ ਤੁਸੀਂ ਆਪਣਾ ਵਾਅਦਾ ਪੁਗਾਓਗੇ ਜਿਹੜਾ ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਰਦੇ ਹੁੰਦੇ ਸੀ। ਕਹਿੰਦੇ ਹੁੰਦੇ ਸੀ ਕਿ ਇੱਥੋਂ ਬਾਹਰ ਜਾਣੀ ਹੀ ਨਹੀਂ, ਇੱਥੇ ਹੀ ਰੁਜ਼ਗਾਰ ਦਿਆਂਗੇ। ਮੈਨੂੰ ਐ ਸੀ ਕਿ ਮੁੱਖ ਮੰਤਰੀ ਹੁਣ ਪੂਰੀ ਤਰ੍ਹਾਂ ਅੱਕੇ ਪਏ ਨੇ ਵੀ ਯਾਰ ਐਡੀ ਬੇਇੱਜ਼ਤੀ ਸਾਡੀ, ਸਾਡੇ ਧੀਆਂ ਪੁੱਤ ਬਾਹਰ ਗਏ ਇੱਥੋਂ ਦੁਖੀ ਹੋ ਕੇ, ਅਗਲੇ ਉੱਥੋਂ ਇੱਥੇ ਸੁੱਟੀ ਜਾਂਦੇ ਨੇ ਤੇ ਮੁੱਖ ਮੰਤਰੀ ਕਹਿਣਗੇ ਕਿ ਮੈਂ ਨੌਕਰੀ ਦਊਂਗਾ। ਪਰ ਮੁੱਖ ਮੰਤਰੀ ਨੇ ਆਹ ਕੋਈ ਗੱਲਾਂ ਨੇ ਵੀ ਰੋਟੀ ਖਵਾਵਾਂਗੇ ਫਿਰ ਰਹਿਣ ਨੂੰ। ਦੇਖੋ, ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਦਰਬਾਰ ਸਾਹਿਬ ਹੈ, ਜੇ ਸਰਕਾਰ ਉਹਨਾਂ ਨੂੰ ਰੋਟੀ ਨਾ ਵੀ ਖਵਾਉਂਦੀ ਤਾਂ ਇੱਕ ਲੱਖ ਤੋਂ ਵੱਧ ਬੰਦਾ ਦਰਬਾਰ ਸਾਹਿਬ ਲੰਗਰ ਛਕਦਾ, ਰੋਟੀ ਤਾਂ ਉੱਥੋਂ ਖਾ ਸਕਦੇ ਨੇ ਉਹ, ਉੱਥੇ ਸਰਾਵਾਂ ਬਣੀਆਂ ਨੇ, ਰਹਿ ਵੀ ਸਕਦੇ ਨੇ, ਦੁਨੀਆ ਭਰ ਦੇ ਯਾਤਰੀ ਆ ਕੇ ਰਹਿੰਦੇ ਨੇ। ਇਹ ਕੋਈ ਬਹੁਤ ਵੱਡਾ ਅਹਿਸਾਨ ਨਹੀਂ ਕੀਤਾ ਮੁੱਖ ਮੰਤਰੀ ਸਾਹਿਬ। ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਸਾਰਿਆਂ ਨੂੰ ਦਿਆਂਗੇ ਨੌਕਰੀਆਂ ਔਰ ਪੱਕੇ ਰੁਜ਼ਗਾਰ, ਔਰ ਬਾਕੀ ਬੇਰੁਜ਼ਗਾਰ ਜਵਾਨੀ ਦਾ ਵੀ ਤੁਰੰਤ ਹੱਲ ਕੱਢਾਂਗੇ। ਜਿਵੇਂ ਤੁਸੀਂ ਦਾਅਵਾ ਕਰਦੇ ਸੀ ਬਦਲਾਅ ਲਿਆਵਾਂਗੇ, ਇਨਕਲਾਬ ਲਿਆਵਾਂਗੇ, ਉਦਾਂ ਦੀ ਗੱਲ ਦੀ ਉਮੀਦ ਸੀ। ਪਰ ਮੁੱਖ ਮੰਤਰੀ ਨੂੰ ਜਦੋਂ ਫੇਰ ਪੱਤਰਕਾਰਾਂ ਨੇ ਪੁੱਛਿਆ ਵੀ ਫਿਰ ਤੁਸੀਂ ਰੁਜ਼ਗਾਰ ਦਓਗੇ, ਨੌਕਰੀ ਦਓਗੇ, ਤਾਂ ਕਹਿੰਦੇ ਦੇਖੋ ਇਹ ਮੁੰਡੇ ਕੁੜੀਆਂ, ਇੱਕ ਪੱਤਰਕਾਰ ਨੇ ਪੁੱਛ ਲਿਆ, ਕਹਿੰਦਾ ਜੀ ਜਾਂਦੇ ਕਿਉਂ ਨੇ ਬਾਹਰ? ਭਗਵੰਤ ਮਾਨ ਸਾਹਿਬ ਨੇ ਫਿਰ ਸੱਚ ਬੋਲਤਾ, ਸੱਚ ਮੂੰਹੋਂ ਨਿਕਲ ਗਿਆ। ਕਹਿੰਦੇ ਸਿਸਟਮ ਦੀ ਫੇਲੀਅਰ ਕਰਕੇ ਜਾਂਦੇ ਨੇ, ਇਹ ਸਿਸਟਮ ਦਾ ਫੇਲੀਅਰ ਹੈ। ਹੁਣ ਮਾਨ ਸਾਹਿਬ ਸਿਸਟਮ ਕਿਹਦੇ ਹੱਥ 'ਚ ਹੈ? ਤਿੰਨ ਸਾਲ ਹੋ ਗਏ ਪੰਜਾਬ ਦਾ ਸਿਸਟਮ ਭਗਵੰਤ ਮਾਨ ਜੀ ਤੁਹਾਡੇ ਹੱਥ 'ਚ ਹੈ, ਅਜੇ ਵੀ ਕਹਿੰਦੇ ਸਿਸਟਮ ਦੀ ਫੇਲੀਅਰ ਹੈ। ਇਹਦਾ ਮਤਲਬ ਤੁਸੀਂ ਵੀ ਫੇਲ ਹੋ। ਪਹਿਲਾਂ ਵਾਲੇ ਤਾਂ ਫੇਲ ਹੈਗੇ ਹੀ ਸੀ, ਸੈਂਟਰ ਸਰਕਾਰ ਵੀ ਫੇਲ ਹੈ, ਉਹ ਵੀ ਕਹਿੰਦੇ ਸੀ ਦੋ ਕਰੋੜ ਨੌਕਰੀਆਂ ਹਰ ਸਾਲ ਦਿਆ ਕਰਾਂਗੇ, ਉਹਨਾਂ ਨੇ ਵੀ ਕੱਖ ਨਹੀਂ ਕੀਤਾ। ਹੁਣ ਜੇ ਆਪਾਂ ਗੱਲ ਕਰੀਏ ਨਾ ਵੀ ਇਹਦਾ ਜ਼ਿੰਮੇਵਾਰ ਕੌਣ ਹੈ ਜਿਹੜੇ ਬਾਹਰ ਜਾਂਦੇ ਨੇ, ਕੀ ਜਾਣ ਵਾਲੇ ਮੁੰਡੇ ਜ਼ਿੰਮੇਵਾਰ ਨੇ, ਕੀ ਉਹਨਾਂ ਨੂੰ ਭੇਜਣ ਵਾਲੇ ਏਜੰਟ ਜ਼ਿੰਮੇਵਾਰ ਨੇ, ਜਾਂ ਇਹ ਸਰਕਾਰਾਂ ਜ਼ਿੰਮੇਵਾਰ ਨੇ? ਤਾਂ ਮੈਂ ਕਹੂੰਗਾ ਸਰਕਾਰਾਂ ਜ਼ਿੰਮੇਵਾਰ ਨੇ, ਨਾ ਜਾਣ ਵਾਲੇ ਨਾ ਭੇਜਣ ਵਾਲੇ। ਹਾਂ, ਜਾਣ ਵਾਲੇ ਕੁਝ ਹੱਦ ਤੱਕ, ਭੇਜਣ ਵਾਲੇ ਕੁਝ ਹੱਦ ਤੱਕ, ਜਿਹੜੇ ਗੁੰਮਰਾਹ ਕਰਕੇ ਏਜੰਟ ਭੇਜਦੇ ਨੇ ਉਹ ਵੀ ਹਨ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਪਰ ਮੁੱਖ ਜ਼ਿੰਮੇਵਾਰੀ ਜੜ ਸਰਕਾਰਾਂ ਦੇ ਸਿਸਟਮ ਨਾਲ ਜੁੜੀ ਹੈ। ਤੇ ਇਸ ਟਾਈਮ ਪੰਜਾਬ 'ਚ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਕੇਂਦਰ 'ਚ ਕੇਂਦਰ 'ਚ ਸਰਕਾਰ ਮੋਦੀ ਸਾਹਿਬ ਹੋਰਾਂ ਦੀ, ਬੀਜੇਪੀ ਦੀ, ਦੋਨੇ ਇਸ ਮਾਮਲੇ ਤੇ ਫੇਲ ਸਾਬਤ ਹੋ ਰਹੇ ਨੇ। ਇਹ ਚੌੜੇ ਹੋਏ ਫਿਰਦੇ ਨੇ। ਮੋਦੀ ਸਾਹਿਬ ਹੋਰੀ ਕਹਿ ਰਹੇ ਨੇ ਕਿ ਅਮਰੀਕਾ 'ਚ ਉਹਨਾਂ ਦੀ ਇੱਜ਼ਤ ਹੋਈ। ਮੈਂ ਕਹਿੰਦਾ ਯਾਰ ਇੰਨੀ ਬੇਇੱਜ਼ਤੀ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਗਿਆ, ਅਗਲੇ ਨਾਲ ਦੋ ਜਹਾਜ਼ ਭਰ ਕੇ ਤੇ ਉੱਥੋਂ ਕੱਢ ਕੇ ਉਹਦੇ ਦੇਸ਼ ਵਾਸੀਆਂ ਨੂੰ ਭੇਜ ਰਹੇ ਨੇ, ਇਹ ਇੱਜ਼ਤ ਹੈ ਕਿ ਬੇਇੱਜ਼ਤੀ ਹੈ? ਪਰ ਕਹਿੰਦੇ ਆ ਜਦੋਂ ਮੰਨੀਏ ਹੀ ਨਾ, ਫਿਰ ਕਦੇ ਬੇਇੱਜ਼ਤੀ ਹੁੰਦੀ ਨਹੀਂ। ਸੋ ਬਹੁਤ ਵੱਡੀ ਮੈਨੂੰ ਲੱਗਦਾ ਦੁਨੀਆ ਭਰ 'ਚ ਬੇਇੱਜ਼ਤੀ ਮੋਦੀ ਸਾਹਿਬ ਹੋਰਾਂ ਦੀ ਹੋਈ ਆ, ਜਿਹੜੇ ਉਹਨਾਂ ਦੇ ਨਾਲ ਹੀ ਦੋ ਜਹਾਜ਼ ਭਰ ਕੇ ਅਗਲਿਆਂ ਨੇ ਕੱਢ ਕੇ ਵਾਪਸ ਭੇਜਤੇ ਉਹਨਾਂ ਦੇ ਨਾਗਰਿਕ। ਦੇਖੋ, ਇਹਨਾਂ ਨੇ ਤਾਂ ਮੰਨਣਾ ਨਹੀਂ, ਬੇਇੱਜ਼ਤੀ ਪ੍ਰੂਫ ਹੁੰਦੇ ਨੇ ਰਾਜਨੇਤਾ, ਇਹਨਾਂ ਤੇ ਬੇਇੱਜ਼ਤੀ ਬੂਇੱਜ਼ਤੀ ਦਾ ਅਸਰ ਹੀ ਨਹੀਂ ਹੁੰਦਾ। ਪਰ ਹੁਣ ਕੇਂਦਰੀ ਮੰਤਰੀ ਰਵਨੀਤ ਬਿੱਟੂ, ਉਹਨਾਂ ਨੇ ਐਲਾਨ ਕੀਤਾ। ਉਹ ਕਹਿੰਦੇ ਵੀ ਪੰਜਾਬ ਦੇ ਠੱਗ ਇਮੀਗ੍ਰੇਸ਼ਨ ਏਜੰਟ ਜਿਨ੍ਹਾਂ ਨੇ ਇਹ ਮੁੰਡੇ ਕੁੜੀਆਂ ਉਧਰ ਗੁੰਮਰਾਹ ਕਰਕੇ ਭੇਜੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਬੜਾ ਭਖਿਆ ਹੋਇਆ ਸੀ ਰਵਨੀਤ ਬਿੱਟੂ ਕੇਂਦਰੀ ਮੰਤਰੀ, ਕਹਿੰਦਾ ਭਗਵੰਤ ਮਾਨ ਨੇ ਤਾਂ ਕਰਨੀ ਨਹੀਂ, ਅਸੀਂ ਫਿਰ ਕੇਂਦਰੀ ਏਜੰਸੀਆਂ ਵੱਲੋਂ ਕਰਾਂਗੇ, ਫਿਰ ਕਹਿਣਗੇ ਐਨਆਈਏ ਆ ਕੇ ਕਿਉਂ ਕਾਰਵਾਈ ਕਰਦੀ ਆ, ਅਸੀਂ ਕਰਕੇ ਦਿਖਾਵਾਂਗੇ। ਬਿੱਟੂ ਜੀ, ਹੱਥ ਜੁੜੇ ਨੇ, ਪਹਿਲਾਂ ਇਹ ਤਾਂ ਦੱਸੋ ਵੀ ਬਾਹਰ ਜਾਂਦੇ ਕਿਉਂ ਨੇ? ਇਮੀਗ੍ਰੇਸ਼ਨ ਏਜੰਟਾਂ ਦੇ ਹੱਥੇ ਉਹ ਚੜ੍ਹਦੇ ਕਿਉਂ ਨੇ? ਇਮੀਗ੍ਰੇਸ਼ਨ ਏਜੰਟ ਗਲਤ ਕਰਦੇ ਨੇ, ਗੁੰਮਰਾਹ ਕਰਦੇ ਨੇ, ਪਰ ਉੱਥੋਂ ਤੱਕ ਭੇਜਦਾ ਕੌਣ ਹੈ? ਉਹ ਤੁਹਾਡੀਆਂ ਸਰਕਾਰਾਂ ਦੀਆਂ ਨੀਤੀਆਂ ਭੇਜਦੀਆਂ ਉੱਥੋਂ ਤੱਕ। ਇਮੀਗ੍ਰੇਸ਼ਨ ਏਜੰਟ ਤੱਕ ਜਾਣਾ ਹੀ ਨਹੀਂ ਹੁੰਦਾ ਕਿਸੇ ਨੇ, ਤੁਹਾਡੀਆਂ ਨੀਤੀਆਂ ਭੇਜਦੀਆਂ। ਤੁਹਾਡੀਆਂ ਨੀਤੀਆਂ ਸਲੱਗ ਹੋਣ, ਇਮੀਗ੍ਰੇਸ਼ਨ ਏਜੰਟਾਂ ਕੋਲ ਦੀ ਕਾਨ ਨਾ ਜਾਵੇ ਕੋਈ, ਜਿਹੜੇ ਠੱਗ ਨੇ। ਸੋ ਤੁਸੀਂ ਭੇਜਦੇ ਹੋ, ਤੁਹਾਡੀਆਂ ਸਰਕਾਰਾਂ ਨੇ ਕਿਹਾ ਦੋ ਕਰੋੜ ਨੌਕਰੀਆਂ ਹਰ ਸਾਲ ਦਿੱਤੀਆਂ। ਅੱਛਾ, ਪੰਜਾਬ 'ਚ ਤੁਸੀਂ ਕਹਿ ਰਹੇ ਹੋ ਵੀ ਮਾਨ ਸਰਕਾਰ ਕਾਰਵਾਈ ਨਹੀਂ ਕਰਦੀ, ਅਸੀਂ ਉਹ ਉਹ ਸੈਂਟਰ ਵੱਲੋਂ ਕਰਾਂਗੇ, ਤੇ ਤੁਹਾਡੇ ਹਰਿਆਣੇ 'ਚ ਤਾਂ ਤੁਹਾਡੀ ਸਰਕਾਰ ਹੈ, ਦੂਜੀ ਤੀਜੀ ਵਾਰ ਤੁਹਾਡੀ ਆ ਨਾ ਬੀਜੇਪੀ ਦੀ, ਉੱਥੋਂ ਦੇ ਵੀ ਪਹਿਲਾਂ ਵੀ ਤੇ ਹੁਣ ਵੀ ਕਿੰਨੇ ਮੁੰਡੇ ਕੁੜੀਆਂ ਗਏ ਹੋਏ ਸੀ ਜਿਹੜੇ ਅਗਲਿਆਂ ਨੇ ਕੱਢ ਕੇ ਵਾਪਸ ਭੇਜੇ ਨੇ। ਫਿਰ ਹਰਿਆਣੇ ਦੇ ਇਮੀਗ੍ਰੇਸ਼ਨ ਏਜੰਟਾਂ ਤੇ ਕਾਰਵਾਈ ਤੁਸੀਂ ਕਿਉਂ ਨਾ ਕੀਤੀ ਹੁਣ ਤੱਕ? ਹੂੰ ਤੁਹਾਡੀ ਸਰਕਾਰ ਨੇ ਕਿਉਂ ਨਾ ਕੀਤੀ? ਅਸਲ 'ਚ ਤੁਸੀਂ ਲੋਕਾਂ ਨੂੰ ਬਣਾਉਣੇ ਆ ਬੁੱਧੂ, ਤੱਤੀਆਂ ਤੱਤੀਆਂ ਗੱਲਾਂ ਇੱਕ ਦੂਜੇ ਦੇ ਖਿਲਾਫ ਕਰਕੇ। ਅੱਜ ਤੁਸੀਂ ਕਹਿ ਰਹੇ ਸੀ ਇਹ ਭਗਵੰਤ ਮਾਨ ਭੰਡ ਹੈ, ਇਹ ਨਲਾਇਕ ਬੰਦਾ ਹੈ, ਐ ਹੈ ਜੂੰ ਹੈ, ਇਹ ਏਜੰਟਾਂ ਤੇ ਕਾਰਵਾਈ ਵੀ ਨਹੀਂ ਕਰ ਸਕਦਾ। ਅਸੀਂ ਪੁੱਛਦੇ ਹਾਂ, ਜਿਹੜੇ ਹਰਿਆਣੇ 'ਚ ਤੁਹਾਡੀ ਸਰਕਾਰ ਹੈ, ਉੱਥੋਂ ਜਿਹੜੇ ਮੁੰਡੇ ਕੁੜੀਆਂ ਨੂੰ ਗੁੰਮਰਾਹ ਕਰਕੇ ਭੇਜਿਆ ਡੌਂਕੀਆਂ ਲਵਾ ਕੇ, ਜਿਹੜੇ ਹੁਣ ਅਮਰੀਕਾ ਨੇ ਵਾਪਸ ਭੇਜੇ ਨੇ, ਤੁਹਾਡੀ ਸਰਕਾਰ ਫਿਰ ਨਲਾਇਕ ਨਹੀਂ? ਤੁਹਾਡੀ ਸਰਕਾਰ ਵੀ ਫਿਰ ਸਿਰੇ ਦੀ ਨਖਿੱਧ ਤੇ ਨਲਾਇਕ ਹੈ। ਪਰ ਤੁਸੀਂ ਤਾਂ ਇੱਕ ਦੂਜੇ ਨੂੰ ਕਹਿਣਾ, ਅਸਲ 'ਚ ਯਾਰੀਆਂ ਨੇ ਅੰਦਰ ਖਾਤੇ, ਸਾਨੂੰ ਗੁੰਮਰਾਹ ਕਰਦੇ ਹੋ, ਪਰ ਅਸੀਂ ਹੁਣ ਗੁੰਮਰਾਹ ਹੋਣਾ ਨਹੀਂ। ਦੇਖੋ, ਸਿੱਧੀ ਸਿੱਧੀ ਜ਼ਿੰਮੇਵਾਰੀ ਇਹਨਾਂ ਸਰਕਾਰਾਂ ਦੀ ਆ, ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਗਲੀ ਵੱਡੀ ਖਬਰ ਹੈ ਕਿ ਦਿੱਲੀ ਜਦੋਂ ਉਹ ਅਮਰੀਕਾ ਨੇ ਭੇਜਿਆ ਪੰਜਾਬ ਮੁੰਡੇ ਕੁੜੀਆਂ ਨੂੰ, ਤਾਂ ਜਹਾਜ਼ 'ਚੋਂ ਉਤਰ ਕੇ ਅਜੇ ਘਰਾਂ ਨੂੰ ਹੀ ਜਾਂਦੇ ਪਏ ਸੀ ਤੇ ਦੋ ਮੁੰਡਿਆਂ ਨੂੰ ਪੰਜਾਬ ਪੁਲਿਸ ਨੇ ਰਸਤੇ 'ਚ ਗ੍ਰਿਫਤਾਰ ਕਰ ਲਿਆ, ਫੜ ਲਿਆ, ਔਰ ਉਹਨਾਂ ਦੇ ਘਰ ਵਾਲੇ ਰੌਲਾ ਪਾਈ ਬੈਠੇ ਨੇ।
ਜਿਹੜੇ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਨੇ, ਉਹਨਾਂ ਨੇ ਕਿਹਾ ਵੀ ਹਾਂ, ਗ੍ਰਿਫਤਾਰ ਕੀਤਾ ਸੀ ਦੋ ਮੁੰਡੇ ਆ, ਸੰਦੀਪ ਸਿੰਘ ਤੇ ਪ੍ਰਦੀਪ ਸਿੰਘ, ਰਾਜਪੁਰਾ ਦੇ ਰਹਿਣ ਵਾਲੇ ਆ, ਏਜੰਟਾਂ ਨੂੰ ਪੈਸੇ ਦੇ ਕੇ ਅਮਰੀਕਾ ਗਏ ਸੀ, ਪਰ ਫੜਿਆ ਕਿਉਂ ਫਿਰ? ਉਹ ਕਹਿੰਦੇ ਨੇ ਵੀ ਉਹਨਾਂ ਦੇ ਉੱਪਰ ਦੋ ਹਜ਼ਾਰ ਤੇਈ ਦਾ ਇੱਕ ਕੇਸ ਸੀ ਕਤਲ ਦਾ, ਤਿੰਨ ਸੌ ਦੋ, ਤਿੰਨ ਸੌ ਸੱਤ, ਪੰਜ ਸੌ ਛੇ ਧਮਕੀਆਂ ਦੇਣ ਦੀ ਔਰ ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ, ਪੰਜ ਧਾਰਾਵਾਂ ਲੱਗ ਕੇ ਉਹਨਾਂ ਦੇ ਉੱਪਰ ਕੇਸ ਦਰਜ ਸੀਗਾ, ਕਤਲ ਦਾ ਕੇਸ ਦਰਜ। ਤੇ ਉਹ ਕਹਿੰਦੇ ਵੀ ਬਾਹਰ ਚਲੇ ਗਏ ਸੀ, ਵਾਪਸ ਆਏ ਨੇ, ਜਦੋਂ ਸਾਨੂੰ ਪਤਾ ਲੱਗਾ ਵੀ ਇਹਨਾਂ ਤੇ ਤਾਂ ਕਤਲ ਦੇ ਕੇਸ ਦਰਜ ਸੀਗੇ ਤਾਂ ਅਸੀਂ ਫੜ ਲਏ ਨੇ। ਪਰ ਉਹਨਾਂ ਦੇ ਪਰਿਵਾਰ ਕਹਿ ਰਹੇ ਨੇ ਵੀ ਉਹ ਕੇਸ ਵੀ ਝੂਠਾ ਸੀ, ਸਾਡੇ ਮੁੰਡਿਆਂ ਦੀ ਗੱਡੀ ਸੀ ਤੇ ਗੱਡੀ ਕਰਕੇ ਉਹ ਸਾਡੇ ਮੁੰਡੇ ਜਿਹੜੇ ਨੇ ਉਸ ਕੇਸ 'ਚ ਨਾਂ ਰੱਖ ਲਏ ਔਰ ਸਾਡੇ ਮੁੰਡੇ ਕਰੋੜ ਰੁਪਈਏ ਤੋਂ ਵੱਧ ਰੁਪਈਆ ਦੋਵਾਂ ਦਾ ਲਾ ਕੇ ਤੇ ਬਾਹਰ ਜਿਹੜੇ ਆ ਉਹ ਭੇਜੇ ਗਏ, ਤੇ ਪਰ ਹੁਣ ਜਦੋਂ ਉੱਥੋਂ ਡਿਪੋਰਟ ਕਰਤੇ ਨੇ ਤੇ ਇਹਨਾਂ ਨੇ ਇੱਥੇ ਆਉਂਦੇ ਹੀ ਫੜ ਲਏ ਨੇ। ਹੁਣ ਦੇਖੋ ਇਹਦੇ ਉੱਪਰ ਤੁਸੀਂ ਕੀ ਕਹੋਗੇ, ਤੁਹਾਨੂੰ ਕੀ ਲੱਗਦਾ? ਮੈਂ ਇਹਦੇ ਤੇ ਕੋਈ ਕਮੈਂਟ ਅਜੇ ਨਹੀਂ ਕਰਨਾ ਕਿਉਂਕਿ ਮੈਂ ਵੈਰੀਫਾਈ ਨਹੀਂ ਕਰ ਸਕਿਆ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਜਿਹੜੇ ਕਾਂਗਰਸ ਪ੍ਰਧਾਨ ਹੈ ਰਾਜਾ ਵੜਿੰਗ, ਉਹਨਾਂ ਦੇ ਖਿਲਾਫ ਵੀ ਬਗਾਵਤ ਉੱਠੀ ਹੈ। ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈ, ਪੰਜਾਬ ਦੇ ਵਿੱਚ ਕਪੂਰਥਲਾ ਤੋਂ ਵਿਧਾਇਕ ਵੀ ਨੇ, ਰਾਣਾ ਗੁਰਜੀਤ, ਉਹਨਾਂ ਨੇ ਇਹ ਸਾਫ਼ ਕਿਹਾ ਕਿ ਮੈਂ ਤਾਂ ਰਾਜਾ ਵੜਿੰਗ ਨੂੰ ਪ੍ਰਧਾਨ ਮੰਨਦਾ ਹੀ ਨਹੀਂ। ਉਹ ਕਹਿੰਦੇ ਨਕਲੀ ਹਾਸੇ ਹੱਸਣ ਵਾਲੇ ਨੂੰ ਨਾ ਮੈਂ ਪ੍ਰਧਾਨ ਮੰਨਦਾ, ਨਾ ਇਹਨੂੰ ਬਣਨ ਦੇਣਾ ਅੱਗੇ। ਔਰ ਇੱਕ ਤਰ੍ਹਾਂ ਨਾਲ ਸਿੱਧਾ ਬਗਾਵਤ ਦਾ ਡੰਕਾ ਰਾਜੇ ਵੜਿੰਗ ਦੀ ਪ੍ਰਧਾਨਗੀ ਦੇ ਖਿਲਾਫ ਰਾਣਾ ਗੁਰਜੀਤ ਨੇ ਮਾਰਿਆ। ਹੁਣ ਚਰਚਾ ਅੰਦਰ ਖਾਤੇ ਆ ਵੀ ਰਾਜੇ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹੁਣਾ ਤੇ ਬਣਾਉਣਾ ਕਿਹਨੂੰ ਹੈ। ਤਿੰਨ ਨਾਂ ਚਰਚਾ 'ਚ ਨੇ, ਚਰਨਜੀਤ ਚੰਨੀ, ਇੱਕ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ, ਇੱਕ ਰਾਣਾ ਗੁਰਜੀਤ। ਔਰ ਸਭ ਤੋਂ ਵੱਧ ਸੰਭਾਵਨਾ ਅੱਜ ਮੀਡੀਆ 'ਚ ਚਰਚਾ ਹੈ ਚਰਨਜੀਤ ਚੰਨੀ ਦੀ ਬਣੀ ਹੈ। ਇਹਨੂੰ ਲਾਹ ਕੇ ਰਾਜਾ ਵੜਿੰਗ ਨੂੰ ਤੇ ਚਰਨਜੀਤ ਚੰਨੀ ਨੂੰ ਪੰਜਾਬ ਦੀ ਕਾਂਗਰਸ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ, ਇਹ ਚਰਚਾ ਹੈ। ਵੈਸੇ ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਤੁਸੀਂ ਲਿਖ ਦਿਓ ਕਿ ਰਾਜਾ ਵੜਿੰਗ ਰਹਿਣਾ ਚਾਹੀਦਾ ਜਾਂ ਕੋਈ ਹੋਰ ਕਾਂਗਰਸ ਦੀ ਅਗਵਾਈ ਪੰਜਾਬ 'ਚ ਕਰਦਾ ਹੋਣਾ ਚਾਹੀਦਾ। ਵੈਸੇ ਅਗਵਾਈ ਜਿਹੜਾ ਮਰਜ਼ੀ ਕਰ ਲੇ, ਨੀਤੀਆਂ, ਪਾਲਿਸੀਆਂ, ਸੋਚ, ਵਿਚਾਰਧਾਰਾ ਉਹੀ ਰਹਿਣੀ ਹੁੰਦੀ ਹੈ ਜਿਹੜੀ ਪਿੱਛੋਂ ਪਾਰਟੀ ਦਿੰਦੀ ਹੈ। ਬਹੁਤ ਲਾਸਟ ਤੇ ਮੈਂ ਕਹੂੰਗਾ ਕਿ ਭਗਵੰਤ ਮਾਨ ਸਾਹਿਬ ਦੇ ਮੂੰਹੋਂ ਇੱਕ ਗੱਲ ਨਿਕਲੀ ਹੈ ਦੋ ਦਿਨ ਪਹਿਲਾਂ, ਜਦੋਂ ਉਹਨਾਂ ਨੇ ਕਿਹਾ ਸੀ ਮੈਂ ਏਅਰਪੋਰਟ ਤੇ ਮੁੰਡੇ ਕੁੜੀਆਂ ਨੂੰ ਲੈਣ ਜਾਊਂਗਾ। ਉਹਦੇ 'ਚ ਭਗਵੰਤ ਮਾਨ ਸਾਹਿਬ ਨੇ ਕਿਹਾ, ਕਹਿੰਦਾ ਜੀ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਬਾਹਰ ਜਾਂਦੇ ਕਿਉਂ ਨੇ, ਤੁਸੀਂ ਕਹਿੰਦੇ ਸੀ ਕਿ ਜਦੋਂ ਸਾਡਾ ਰਾਜ ਆ ਗਿਆ ਤੇ ਉਦੋਂ ਜਾਣ ਦੀ ਲੋੜ ਹੀ ਨਹੀਂ ਪੈਣੀ, ਤਾਂ ਮਾਨ ਸਾਹਿਬ ਕਹਿੰਦੇ ਵੇਖੋ ਇਹ ਸਾਰਾ ਸਿਸਟਮ ਦੀ ਗਲਤੀ ਹੈ ਤੇ ਸਿਸਟਮ ਮੈਂ ਇਕੱਲਾ ਹੁਣ ਦੋ ਢਾਈ ਸਾਲਾਂ 'ਚ ਕਿਵੇਂ ਸੁਧਾਰ ਦਿਆਂ। ਵਾਹ ਮਾਨ ਸਾਹਿਬ ਵਾਹ, ਬਹੁਤ ਸੱਚੀ ਗੱਲ ਬੋਲਤੀ ਤੁਸੀਂ, ਤੁਹਾਡੇ ਮੂੰਹੋਂ ਸੱਚ ਨਿਕਲ ਗਿਆ, ਫੱਬਿਆ ਵੀ ਹੈ। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ, ਜਦੋਂ ਤੁਸੀਂ ਮੁੱਖ ਮੰਤਰੀ ਨਹੀਂ ਸੀ ਬਣੇ, ਕੀ ਉਦੋਂ ਤੁਸੀਂ ਭੁਲੇਖੇ 'ਚ ਹੁੰਦੇ ਸੀ? ਹੁਣ ਤਿੰਨ ਸਾਲ ਹੋ ਗਏ ਤੁਹਾਨੂੰ, ਅੱਜ ਤੁਸੀਂ ਕਹਿੰਦੇ ਹੋ ਇਹ ਸਿਸਟਮ ਦੀ ਫੇਲੀਅਰ ਹੈ।
ਤੇ ਐਡੀ ਛੇਤੀ ਸਿਸਟਮ ਦੋ ਢਾਈ ਸਾਲਾਂ 'ਚ ਨਹੀਂ ਬਦਲਿਆ ਜਾ ਸਕਦਾ। ਪਹਿਲਾਂ ਤਾਂ ਅੱਧੇ ਕੁ ਸਾਲ ਦਾ ਵੈਸੇ ਹੀ ਗੜਬੜ ਕਰ ਰਹੇ ਹੋ, ਕਿਉਂਕਿ ਤੁਹਾਨੂੰ ਹੋ ਤਾਂ ਤਿੰਨ ਸਾਲ ਗਏ ਨੇ, ਤੁਸੀਂ ਦੋ ਢਾਈ ਕਹਿ ਰਹੇ ਹੋ, ਪਰ ਦੋ ਢਾਈ ਵੀ ਥੋੜੇ ਨਹੀਂ ਹੁੰਦੇ। ਜਿਹੜਾ ਇਨਕਲਾਬ, ਜਿਹੜੀ ਕ੍ਰਾਂਤੀ ਦੀਆਂ ਗੱਲਾਂ ਤੁਸੀਂ ਕੀਤੀਆਂ ਸੀ, ਉਹ ਲੈ ਕੇ ਆਓ, ਲੋਕ ਉਹ ਵੇਖਣਾ ਚਾਹੁੰਦੇ ਨੇ। ਤੇ ਵੇਖੋ, ਅੱਜ ਤੁਸੀਂ ਜਿਹੜੀ ਗੱਲ ਕਹੀ ਹੈ ਬਈ ਇਹ ਸਿਸਟਮ ਐਡੀ ਛੇਤੀ ਨਹੀਂ ਬਦਲ ਸਕਦਾ, ਇਹ ਗੱਲ ਤੋਂ ਅਸੀਂ ਠੀਕ ਕਹੀ ਆ। ਵਾਕਿਆ ਹੀ ਐਡੀ ਛੇਤੀ ਇਹ ਸਿਸਟਮ ਨਹੀਂ ਬਦਲ ਸਕਦਾ, ਪਰ ਜਾਂ ਤਾਂ ਫਿਰ ਤੁਹਾਨੂੰ ਪਹਿਲਾਂ ਭੁਲੇਖਾ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ, ਤੇ ਜਾਂ ਤੁਸੀਂ ਉਦੋਂ ਵੋਟਾਂ ਲੈਣ ਦੀ ਖਾਤਰ ਪਤਾ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ। ਕਿਉਂਕਿ ਵੇਖੋ, ਜਦੋਂ ਦੇ ਤੁਸੀਂ ਬਣੇ ਹੋ, ਨਾ ਤੁਸੀਂ ਨਸ਼ਾ ਖਤਮ ਕਰ ਸਕੇ, ਨਾ ਤੁਸੀਂ ਰੁਜ਼ਗਾਰ ਦੇ ਸਕੇ, ਨਾ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਸਕੇ, ਨਾ ਤੁਸੀਂ ਕਿਸਾਨਾਂ ਨੂੰ ਐਮਐਸਪੀ ਦੇ ਸਕੇ, ਨਾ ਤੁਸੀਂ ਮਜ਼ਦੂਰਾਂ ਲਈ ਕੋਈ ਵੱਡੇ ਕਦਮ ਚੁੱਕ ਸਕੇ, ਨਾ ਬਾਹਰ ਜਾਣੋਂ ਮੁੰਡੇ ਕੁੜੀਆਂ ਬੰਦ ਹੋਏ, ਨਾ ਬਾਹਰਲੇ ਵਾਪਸ ਆਏ। ਗੋਰਿਆਂ ਨੇ ਤਾਂ ਕੰਮ ਕਰਨ ਆਉਣਾ ਹੀ ਕੀ ਆ। ਤੇ ਮਾਨ ਸਾਹਿਬ, ਫਿਰ ਤਾਂ ਫੇਲੀਅਰ ਵੱਡਾ ਹੀ ਹੈ ਤੇ ਸਿਸਟਮ ਦਾ ਹੈ, ਤੇ ਸਿਸਟਮ ਨੂੰ ਚਲਾ ਤੁਸੀਂ ਰਹੇ ਹੋ, ਹੋਰ ਕੌਣ ਚਲਾ ਰਿਹਾ ਹੈ? ਕੀ ਹੁਣ ਪਾਕਿਸਤਾਨ ਨੂੰ ਦੋਸ਼ ਦਈਏ? ਤੁਸੀਂ ਚਲਾ ਰਹੇ ਹੋ ਪੰਜਾਬ ਦਾ ਸਿਸਟਮ। ਤਿੰਨ ਸਾਲ ਹੋ ਗਏ, ਥੋੜਾ ਟਾਈਮ ਨਹੀਂ ਹੋ ਗਿਆ। ਵੇਖੋ, ਬਾਰਾਂ ਬਾਰਾਂ ਦੂਣਾ ਛੱਤੀ ਤੇ ਬਾਰਾਂ ਤੀਆ ਬਾਰਾਂ ਦੂਣਾ ਚੌਵੀ ਤੇ ਬਾਰਾਂ ਤੀਆ ਛੱਤੀ, ਛੱਤੀ ਮਹੀਨੇ ਥੋੜੇ ਨਹੀਂ ਹੁੰਦੇ। ਅਸੀਂ ਕੋਈ ਪਹਿਲੇ ਮਹੀਨੇ, ਦੂਜੇ ਮਹੀਨੇ, ਤੀਜੇ ਮਹੀਨੇ ਨਹੀਂ ਤੁਹਾਨੂੰ ਪੁੱਛ ਰਹੇ ਵੀ ਤੁਸੀਂ ਕੀ ਕੀਤਾ, ਛੱਤੀ ਮਹੀਨਿਆਂ ਬਾਅਦ ਪੁੱਛ ਰਹੇ ਹਾਂ। ਸੋ ਮੈਨੂੰ ਲੱਗਦਾ ਹੁਣ ਤੁਹਾਡੇ ਮੂੰਹੋਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਬਈ ਮੈਂ ਐਡੀ ਛੇਤੀ ਕੀ ਕਰ ਦਿਆਂ। ਬਹੁਤ ਮਿਹਰਬਾਨੀ। ਅੱਜ ਐਤਵਾਰ ਰਾਤ ਤੱਕ ਵੱਡੀਆਂ ਚਾਰ ਖਬਰਾਂ ਨੇ, ਤੇ ਪਹਿਲੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਮੁੰਡਿਆਂ ਨੂੰ ਅਮਰੀਕਾ ਨੇ ਕੱਢ ਕੇ ਵਾਪਸ ਭੇਜਿਆ, ਉਹਨਾਂ ਬਾਰੇ ਵੱਡਾ ਐਲਾਨ ਕੀਤਾ ਹੈ। ਔਰ ਭਗਵੰਤ ਮਾਨ ਦਾ ਐਲਾਨ ਸੁਣ ਕੇ ਜਿੱਥੇ ਕੁਝ ਲੋਕ ਹੈਰਾਨ ਹੋ ਰਹੇ ਨੇ, ਉੱਥੇ ਮਖੌਲ ਵੀ ਉਡਾਇਆ ਜਾ ਰਿਹਾ ਹੈ। ਤੇ ਦੂਜੀ ਵੱਡੀ ਖਬਰ ਹੈ, ਕੇਂਦਰੀ ਮੰਤਰੀ ਨੇ ਪੰਜਾਬ ਦੇ ਏਜੰਟਾਂ ਨੂੰ ਫੜਨ ਦਾ ਐਲਾਨ ਕੀਤਾ ਹੈ। ਉਹਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਨਹੀਂ ਫੜੇਗੀ ਤਾਂ ਅਸੀਂ ਪੰਜਾਬ ਦੇ ਏਜੰਟਾਂ ਤੇ ਕੇਂਦਰ ਦੀਆਂ ਏਜੰਸੀਆਂ ਵੱਲੋਂ ਕਾਰਵਾਈ ਕਰਾਂਗੇ।